ਤੁਹਾਡੇ ਚੋਂ ਕਿਸੇ ਨੇ ਸੁਣੀ ਹੈ ਇਹ ਗੱਲ ਕਿ ਭਾਰਤ ਆਪਣੀ ਨਵੀਂ ਰਾਜਧਾਨੀ ਬਣਾਉਣ ਬਾਰੇ ਵਿਚਾਰ ਵਟਾਂਦਰਾ ਕਰ ਰਿਹਾ ਜਾਂ ਉਸ ਬਾਰੇ ਕੋਈ ਗੱਲਬਾਤ ਕਰ ਰਿਹਾ? ਅਸੀਂ ਇਹ ਗੱਲ 2 ਸਾਲ ਪਹਿਲਾਂ ਸੁਣੀ ਸੀ। ਉਦੋਂ ਅਸੀਂ ਗੱਲ ਸੋਚੀ ਸੀ ਕਿ ਇਹ ਜਿਹੜੀ ਨਵੀਂ ਰਾਜਧਾਨੀ ਹੈ, ਇਹ ਅਯੁੱਧਿਆ ਨੂੰ ਬਣਾਇਆ ਜਾ ਸਕਦਾ, ਵਾਰਾਣਸੀ ਜਾਂ ਅਯੁੱਧਿਆ ਨੂੰ, ਕਿਉਂਕਿ ਬਨਾਰਸ ਹਿੰਦੂ ਸਕੂਲ ਦਾ ਇੱਕ ਬਹੁਤ ਵੱਡਾ ਕੇਂਦਰ ਆ। ਹਿੰਦੂਆਂ ਦੀ ਮਿਥੋਲੋਜੀ, ਹਿੰਦੂਆਂ ਦੇ ਜਿਹੜੀਆਂ ਸਕ੍ਰਿਪਚਰਸ ਨੇ ਜਾਂ ਹਿੰਦੂਆਂ ਦੀ ਜਿਹੜੀ ਥਾਟ ਹੈ ਹਿੰਦੂਇਜ਼ਮ ਦੀ, ਹਿੰਦੂਤਵਾ ਦੀ, ਉਹ ਬਨਾਰਸ ਤੋਂ ਸਟਾਰਟ ਹੁੰਦੀ ਹੈ, ਬਨਾਰਸ ਤੋਂ ਚੱਲਦੀ ਹੈ, ਅੱਗੇ ਅੱਗੇ ਫਿਰ ਫੈਲਦੀ ਹੈ ਉਹ। ਕਿਉਂਕਿ ਕਹਿੰਦੇ ਨੇ ਕਿ ਜਿਹੜਾ ਮੌਜੂਦਾ ਸਟਰਕਚਰ ਆ ਹਿੰਦੂ ਧਰਮ ਦਾ, ਇਹ ਬਣਾ ਦਿੱਤਾ ਗਿਆ। ਹਿੰਦੂ ਅਸਲ ਦੇ ਵਿੱਚ ਕੋਈ ਸ਼ਬਦ ਐਦਾਂ ਦਾ ਹੈ ਨਹੀਂ। ਤੇ ਜੇ ਸਾਰੇ ਲੋਕਾਂ ਨੂੰ ਸਮਝਾ ਦਿੱਤਾ ਜਾਵੇ, ਦੱਸ ਦਿੱਤਾ ਜਾਵੇ ਹਿੰਦੂ ਦਾ ਮਤਲਬ ਕੀ ਹੁੰਦਾ ਤੇ ਹਿੰਦੂਇਜ਼ਮ ਹੈ ਕੀ ਹੈ, ਤਾਂ ਸਾਰੇ ਬੰਦੇ ਕਹਿਣਗੇ ਕਿ ਅਸੀਂ ਹਿੰਦੂ ਨਹੀਂ। ਇੱਥੋਂ ਤੱਕ ਕਿ ਬ੍ਰਾਹਮਣ ਵੀ ਕਹਿੰਦਾ, ਅਸੀਂ ਬ੍ਰਾਹਮਣ ਨਹੀਂ, ਅਸੀਂ ਤਾਂ ਆਰੀਆਵਰਤ, ਅਸੀਂ ਹਿੰਦੂ ਨਹੀਂ, ਅਸੀਂ ਆਰੀਆਵਰਤ। ਉਹ ਵੀ ਬ੍ਰਾਹਮਣ ਵੀ ਇਹ ਗੱਲ ਕਹਿੰਦਾ, ਕਿਉਂਕਿ ਅਸਲ ਦੇ ਵਿੱਚ ਸਾਰਿਆਂ ਨੂੰ ਸੱਚ ਦਾ ਪਤਾ। ਸੋ ਇਸ ਗੱਲ ਦੇ ਲਈ ਅਸੀਂ ਹੁਣ ਤਾਂ ਇੱਕ ਟੀਵੀ ਤੇ ਪ੍ਰੋਗਰਾਮ ਵੀ ਕਰ ਦਿੱਤਾ ਗਿਆ, ਖਾਸ ਕਰਕੇ ਜ਼ੀ ਨਿਊਜ਼ ਦੇ ਉੱਤੇ। ਜ਼ੀ ਨਿਊਜ਼ ਦੇ ਉੱਤੇ ਇੱਕ ਗੱਲਬਾਤ ਤੇ ਚਰਚਾ ਦਾ ਵਿਸ਼ਾ ਜਿਸ ਦੇ ਵਿੱਚ ਕਿਹਾ ਕਿ ਭਾਰਤ ਇੰਡੀਆ ਦੀ ਨਵੀਂ ਰਾਜਧਾਨੀ ਕਿਹੜੀ ਹੋ ਸਕਦੀ ਹੈ। ਕੁਝ ਸ਼ਹਿਰਾਂ ਦੇ ਉੱਤੇ ਵਿਚਾਰ ਚਰਚਾ ਚੱਲ ਰਹੀ ਹੈ। ਅਯੋਧਿਆ ਬਾਰੇ ਅਸੀਂ ਗੱਲ ਕੀਤੀ ਸੀ ਤੇ ਇੰਡੀਆ ਗੱਲ ਕਰ ਰਿਹਾ, ਬ੍ਰਾਹਮਣ ਗੱਲ ਕਰ ਰਿਹਾ ਇੰਦੌਰ। ਉਹ ਕਹਿੰਦੇ ਭਾਰਤ ਦੇ ਵਿੱਚ ਜੇ ਸਭ ਤੋਂ ਵਿਕਸਤ, ਸੋਹਣਾ ਤੇ ਵੈਲ ਪਲੈਨਡ ਤਰੀਕੇ ਨਾਲ ਜਿਹੜਾ ਸਟਰਕਚਰ ਹੈ ਕਿਸੇ ਸਿਟੀ ਦਾ, ਉਹ ਹੈ ਇੰਦੌਰ, ਭੋਪਾਲ ਦੇ ਵਿੱਚ, ਮਾਫ ਕਰਨਾ, ਮੱਧ ਪ੍ਰਦੇਸ਼ ਦੇ ਵਿੱਚ। ਤੇ ਭੋਪਾਲ ਰਾਜਧਾਨੀ ਹੈ ਉਹਦੀ ਆਪਣੇ ਮੱਧ ਪ੍ਰਦੇਸ਼ ਦੀ। ਸੋ ਇੰਦੌਰ ਦੇ ਉੱਤੇ ਵਿਚਾਰ ਵਟਾਂਦਰਾ ਚੱਲ ਰਿਹਾ। ਸੋ ਇਹ ਜਿਹੜਾ ਖਾਲਿਸਤਾਨ ਦਾ ਨਕਸ਼ਾ ਖਾਲਿਸਤਾਨ ਕਾਕਸ ਫਾਊਂਡੇਸ਼ਨ ਨੇ ਜਾਰੀ ਕੀਤਾ, ਰਿਲੀਜ਼ ਕੀਤਾ, ਉਸ ਦੇ ਵਿੱਚ ਦਿੱਲੀ ਦਾ ਬਹੁਤ ਸਾਰਾ ਹਿੱਸਾ ਜਿਹੜਾ ਹੈਗਾ ਉਹ ਖਾਲਿਸਤਾਨ ਦੇ ਨਕਸ਼ੇ 'ਚ ਆਊ। ਬਰੀਕੀ ਦੇ ਨਾਲ ਤੁਹਾਡੇ ਤੱਕ ਪਹੁੰਚ ਜਾਊਗਾ ਕੁਝ ਦਿਨਾਂ ਦੇ ਵਿੱਚ ਨਕਸ਼ਾ। ਲੁਟੀਅੰਸ ਦਿੱਲੀ ਹੈ ਜਿਹੜੀ, ਖਾਸ ਕਰਕੇ ਲੱਖੀ ਸ਼ਾਹ ਵਣਜਾਰੇ ਦੀ ਧਰਤੀ ਦੇ ਉੱਤੇ ਜਿਹੜੀ ਹੈ, ਉਹ ਸਾਰੀ ਜਿਹੜੀ ਹੈ ਉਹ ਖਾਲਿਸਤਾਨ ਦੇ ਨਕਸ਼ੇ 'ਚ ਆਉਂਦੀ ਹੈ। ਉੱਥੇ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਹੈ, ਗੁਰਦੁਆਰਾ ਬੰਗਲਾ ਸਾਹਿਬ ਹੈ ਤੇ ਹੋਰ ਜਿਹੜੀ ਪਾਰਲੀਮੈਂਟ ਹੈਗੀ ਆ ਦੋਵੇਂ, ਪੁਰਾਣੀ ਵੀ ਤੇ ਨਵੀਂ ਵੀ, ਉਸੇ ਇਲਾਕੇ 'ਚ ਆਉਂਦੀ ਆ। ਸੋ ਮੈਨੂੰ ਲੱਗਦਾ ਇਹ ਚੀਜ਼ਾਂ ਸ਼ਾਇਦ ਇੰਡੀਆ ਨੂੰ ਭਲੀ ਭਾਂਤ ਪਤਾ ਨੇ ਕਿ ਭਵਿੱਖ ਦੇ ਵਿੱਚ ਕੀ ਹੋਣ ਵਾਲਾ, ਕੀ।